ਇਸ ਤਰ੍ਹਾਂ ਸੀਗਾ ਕਿ ਸਾਡਾ ਇੱਕ ਪੁਰਾਣਾ ਕੇਸ ਚੱਲ ਰਿਹਾ ਸੀਗਾ, ਕੰਵਰਦੀਪ ਸਿੰਘ ਵਰਸਸ ਵਿਭੂਤੀ ਸ਼ਰਮਾ, ਚੇਅਰਮੈਨ ਇੰਪਰੂਵਮੈਂਟ ਟਰਸਟ ਦੇ। ਉਹਨਾਂ ਦੇ ਅਕੋਰਡਿੰਗਲੀ ਨਾ ਹਾਈ ਕੋਰਟ ਨੇ ਇੱਕ ਸੀਲਿੰਗ ਦੇ ਆਰਡਰਸ ਕੀਤੇ ਸੀਗੇ ਸਾਡੇ office ਦੇ, ਜਿਹੜਾ 1/5 ਨੂੰ ਸੀਲ ਕਰਤਾ ਗਿਆ ਸੀ office ਪੁਲਿਸ ਵੱਲੋਂ। ਡਿਪਟੀ ਸਾਹਿਬ ਨੇ ਆ ਕੇ ਉਹ as per the instructions of the SSP Pathankot, ਉਹਨਾਂ ਨੇ ਉਹ ਸੀਲ ਕੀਤਾ ਸੀਗਾ। ਅੱਜ ਸਾਨੂੰ ਉਸ ਜਿਹੜੇ ਸੀਲਿੰਗ ਹੋਈ ਸੀ, ਉਹਦੇ ਅਗੇਂਸਟ ਹੀ Supreme Court ਗਏ ਸੀ, ਜਿੱਥੋਂ ਸਾਨੂੰ ਰਾਹਤ ਮਿਲ ਗਈ। ਐਂਡ ਉਸ ਰਾਹਤ ਦੇ ਚਲਦਿਆਂ ਅੱਜ ਐਸਐਸਪੀ ਸਾਹਿਬ ਵੱਲੋਂ ਦੁਬਾਰਾ ਡੀਐਸਪੀ ਸਾਹਿਬ ਨੂੰ ਭੇਜਿਆ ਗਿਆ ਤੇ ਉਹਨਾਂ ਦੇ ਅਕੋਰਡਿੰਗਲੀ ਅੱਜ ਫਿਰ ਡੀਸੀਲ ਕਰ ਦਿੱਤਾ ਗਿਆ।
ਸਰ, ਕੀ ਕੇਸ?
ਦੇਖੋ, ਇਹ ਇੱਕ ਪੁਰਾਣਾ ਕੇਸ ਸੀਗਾ ਇੰਪਰੂਵਮੈਂਟ ਟਰਸਟ Pathankot ਦਾ, ਕੋਈ ਜਗ੍ਹਾ ਦਾ ਝਗੜਾ ਸੀਗਾ, ਜਿਹਦੇ ਬਾਰੇ ਡਿਟੇਲਡ ਇਨਫੋਰਮੇਸ਼ਨ ਤਾਂ ਮੈਂ ਦੇਖ ਕੇ ਦੱਸ ਸਕਦਾ office ਦਾ ਰਿਕਾਰਡ, ਪਰ ਕੋਈ ਜਗ੍ਹਾ ਦਾ ਝਗੜਾ ਸੀਗਾ ਜਿਹੜਾ ਉਹਦਾ ਚੱਲ ਰਿਹਾ ਸੀ।
ਤੇ ਹੁਣ ਕਿਹੜਾ ਕੰਡੀਸ਼ਨ ਤੇ ਕੋਈ ਸਟੇ ਵਗੈਰਾ ਲਿਆ, ਕੋਈ ਪੈਸੇ ਵਗੈਰਾ?
ਹਾਂ, Supreme Court ਤੋਂ ਰਾਹਤ ਮਿਲੀ ਸਾਨੂੰ।
ਸਰ, ਕੁਝ ਨਿਯਮ Supreme Court ਦੇ ਵੱਲੋਂ
For the time being ਤਾਂ ਕੁਝ ਨਹੀਂ ਹੈ, ਸਿਰਫ ਡੀਸੀਲ ਕੀਤਾ ਗਿਆ office ਤੇ ਇੰਸਟਰਕਸ਼ਨ ਸਾਨੂੰ ਕੁਝ ਨਹੀਂ ਹੈ ਉੱਥੋਂ।
ਪਹਿਲੇ ਹੁਣ ਕੰਮ ਉਸ ਤਰ੍ਹਾਂ ਹੀ ਚੱਲਣਗੇ?
ਹਾਂ, ਬਿਲਕੁਲ ਬਿਲਕੁਲ, office ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀਗਾ, ਉਸ ਤਰ੍ਹਾਂ ਹੀ ਹੁਣ ਚੱਲੇਗਾ। ਨਹੀਂ, ਅਜੇ ਤੱਕ ਕੁਝ ਇਹਦੇ ਬਾਰੇ ਨਹੀਂ ਕੁਛ ਹੈ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ 1 ਮਈ 2025 ਨੂੰ ਆਪਾਂ ਇੰਪਰੂਵਮੈਂਟ ਟਰਸਟ ਦਾ ਜਿਹੜਾ office ਹੈ, ਇਹ ਸੀਲ ਕੀਤਾ ਸੀ। ਇਹਦੇ 'ਚ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਸੀ ਤੇ ਉਹਦੇ ਬਾਅਦ ਐਸਐਸਪੀ Pathankot ਜੀ ਦਾ ਲਿਖਤੀ ਸਾਨੂੰ ਹੁਕਮ ਸੀ। ਉਹਦੇ ਬਾਅਦ ਅੱਜ ਫੇਰ ਆਪਾਂ ਇੱਥੇ ਆਏ ਹਾਂ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਇਸ ਇੰਪਰੂਵਮੈਂਟ ਟਰਸਟ ਦਾ ਜਿਹੜਾ ਮਸਲਾ ਹੈ, ਇਹਦੇ ਕੇਸ ਹਾਈ ਕੋਰਟ ਐਂਡ ਉਹਦੇ ਬਾਅਦ ਜਿਹੜਾ ਐਸਐਲਪੀ ਦੇ ਰਾਹੀਂ Supreme Court 'ਚ ਪੈਂਡਿੰਗ ਹੈ। ਤੇ ਜਿਹਦੇ ਬਾਅਦ ਸਾਨੂੰ ਐਸਐਸਪੀ ਸਾਹਿਬ Pathankot ਦੀ ਡਾਇਰੈਕਸ਼ਨ ਲਿਖਤੀ ਆਈ ਸੀ ਇਸ ਇੰਪਰੂਵਮੈਂਟ ਟਰਸਟ ਦੇ office ਕੰਪਲੈਕਸ ਨੂੰ ਖੋਲ੍ਹਣ ਲਈ। ਉਹਨਾਂ ਦੇ ਹੁਕਮ ਦੀ ਕੰਪਲਾਈਂਸ 'ਚ ਆਪਾਂ ਅੱਜ ਇੱਥੇ ਆ ਕੇ ਜਿਹੜੇ ਆਪਣੇ ਨਾਇਬ ਤਹਿਸੀਲਦਾਰ ਡਿਊਟੀ ਮੈਜਿਸਟ੍ਰੇਟ ਆ, ਉਹਨਾਂ ਦੀ ਹਾਜ਼ਰੀ 'ਚ ਐਸਐਚਓ ਡਿਵੀਜ਼ਨ ਨੰਬਰ 2 ਐਂਡ ਬਾਕੀ ਜਿਹੜਾ ਇੱਥੋਂ ਦੇ ਜਿਹੜਾ ਸਟਾਫ ਹੈ, ਉਹਨਾਂ ਦੀ ਹਾਜ਼ਰੀ 'ਚ ਆਪਾਂ ਜਿਹੜਾ ਇਹ office ਕੰਪਲੈਕਸ ਅੱਜ ਖੋਲ੍ਹਤਾ ਜੀ। ਕੁਝ ਕਮਰੇ ਰਹਿ ਗਏ, ਉਹ ਖੋਲ੍ਹ ਰਹੇ ਆਪਾਂ। ਤੇ ਐਜ਼ ਪਰ ਲਾਅ ਆਪਾਂ ਇਹ ਸਾਰੀ ਕਾਰਵਾਈ ਕੀਤੀ ਹੈ ਜੀ ਤੇ ਜਿਸ ਤਰ੍ਹਾਂ ਸਾਨੂੰ ਡਾਇਰੈਕਸ਼ਨਸ ਆਈਆਂ, ਉਹਦੇ ਅਨੁਸਾਰ ਆਪਾਂ ਕੀਤੀਆਂ। ਇਸ ਦੇ ਬਾਅਦ ਜਿਹੜਾ ਆਪਾਂ ਇਹ office ਹੈ, ਜਿਹੜੀ ਇੱਥੇ ਐਸਡੀਓ ਹੈ, ਉਹਨਾਂ ਨੂੰ ਆਪਾਂ ਹੈਂਡਓਵਰ ਕਰ ਰਹੇ ਹਾਂ ਤੇ ਉਹ ਅੱਗੇ ਫਿਰ ਇਹਦੀ ਦੇਖ ਰੇਖ ਆਪਣੇ ਹਿਸਾਬ ਨਾਲ ਕਰਨਗੇ। ਸਰ, ਸਬ ਜੁਡਿਸ ਹੈ, ਇੱਥੇ ਮੈਂ ਕਮੈਂਟ ਨਹੀਂ ਕਰ ਸਕਦਾ, ਇਸ ਲਈ ਜਿਹੜੀ ਸਾਨੂੰ ਡਾਇਰੈਕਸ਼ਨ ਆਈ, ਆਪਾਂ ਉਹਦੀ ਕੰਪਲਾਈਂਸ ਕੀਤੀ।
ਸਰ, ਕਿਨ ਕਿਨ
ਦੀ ਜੀ, ਕੰਡੀਸ਼ਨਸ ਇਸ ਤਰ੍ਹਾਂ ਹੈ, ਸਾਨੂੰ ਆਪਣੇ ਐਸਐਸਪੀ Pathankot ਜੀ ਦੀ ਡਾਇਰੈਕਸ਼ਨਸ ਆਈ ਹੈ। ਉਹਨਾਂ ਦੀ ਡਾਇਰੈਕਸ਼ਨਸ ਦੇ ਬਾਅਦ ਆਪਾਂ ਇੱਥੇ ਆ ਕੇ ਜਿਹੜਾ ਇਹ office ਕੰਪਲੈਕਸ ਖੋਲ੍ਹਿਆ ਜੀ। ਉਸ ਤੋਂ ਇਲਾਵਾ ਜਿਹੜੀ ਹੋਰ ਕੋਈ ਵੀ ਜਿਹੜੀ ਇਹਦੀ ਲੀਗਲ ਕੰਡੀਸ਼ਨ ਆ, ਉਹਨੂੰ ਮੈਂ ਡਿਸਕਸ ਨਹੀਂ ਕਰ ਸਕਦਾ। It's a sub judice matter, so the case is pending both in High Court and Supreme Court, so I will not be able to comment on that.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।